ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਪਹਿਲਾ ਸੂਆ ਤਾਜੀ ਸੂਈ ਝੋਟੀ ਵਿਖਾਵਾਂਗੇ। ਇਹਦੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਵੀਡੀਓ ਐਂਡ ਤੱਕ ਦੋਸਤੋ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਐ ਵਧੀਆ ਜੀ, ਮਾਲਕ ਦੀ ਕਿਰਪਾ।
ਚੱਲੀ ਜਾਂਦਾ ਵਧੀਆ ਕੰਮ ਕਰ?
ਐ ਵਧੀਆ, ਬਾਬੇ ਦੀ ਮਿਹਰ ਆ।
ਸ਼ੁਕਰ ਹੈ ਜੀ। ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਬਲੇਰ ਤੇ ਨਾਂ ਆਪਣਾ ਗੁਰਸਾਹਿਬ ਸਿੰਘ ਤੇ ਫੋਨ ਨੰਬਰ ਹੈਗਾ ਪਚੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਹੂੰ ਹਾਂਜੀ, ਫੋਨ ਨੰਬਰ ਤੁਹਾਡਾ? ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਗੁਰਸਾਹਿਬ ਵੀਰ ਆਪਣੇ ਕੋਲ ਇੱਕ ਮੱਝ ਹੈ ਨਾ ਸੂਈ,
ਹਾਂਜੀ ਵੀਰ ਜੀ, ਇੱਕੋ ਮੱਝ ਆ, ਗਾਵਾਂ ਦੋ ਸੇਲ ਹੋ ਗਈਆਂ ਹੁਣੇ ਹੀ।
ਗਾਵਾਂ ਦੋ ਸੇਲ ਹੋ ਗਈ ਹੈ ਨਾ?
ਹਾਂ ਹਾਂਜੀ
ਠੀਕ ਹੈ ਜੀ। ਕਿੰਨਵਾਂ ਸੂਆ ਇਹ ਮੱਝ ਸੂਈ ਵੀਰ?
ਵੀਰ ਜੀ, ਪਹਿਲਾ ਸੂਆ ਝੋਟੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਦਸ ਤੋਂ ਬਾਰਾਂ ਦਿਨ ਵਿੱਚ ਹੋ ਗਏ ਆ।
ਬੱਚਾ ਕੀ ਦਿੱਤਾ ਨੇ?
ਬੱਚਾ ਕੱਟੀ ਮਗਰ।
ਲਓ ਦੋਸਤੋ, ਬੱਚਾ ਆ ਕੱਟੀ ਜੇ, ਸੋਹਣੀ ਸੁਨੱਖੀ ਕੱਟੀ ਪੂਰੀ।
ਹਾਂਜੀ ਹਾਂ ਕੱਟੀ ਆ। ਨਾੜੂ ਅੱਜ ਹੀ ਹੋਏਗਾ, ਇਹਦਾ ਲਾ ਦਿੱਤਾ ਕਾਵਾਂ ਕੁਵਾਂ ਨੇ ਤਾਂ ਗਿੱਲਾ ਨਾੜੂ।
ਹਾਂਜੀ, ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਤੇ ਵੀਰ ਦੁੱਧ ਕਿੰਨਾ ਹੁਣ ਜਿਹੜਾ ਮੌਕੇ ਦਾ ਤਿਆਰ ਹੈ?
ਵੀਰ ਜੀ ਦੁੱਧ ਤੇ ਭਾਵੇਂ ਆਪਾਂ ਅੱਗੇ ਵੀ ਝੂਠ ਮਾਰ ਕੇ ਨਹੀਂ, ਤੁਹਾਨੂੰ ਪਤਾ ਆਪਾਂ ਝੂਠ ਮਾਰ ਕੇ ਨਾ ਡੰਗਰ ਵੇਚਿਆ ਤੇ ਨਾ ਵੇਚਣਾ।
ਠੀਕ ਹੈ ਜੀ।
ਕੀ ਆਂਦੇ ਨੇ, ਆਂਦੇ ਨੇ ਵੀ ਆਪਾਂ ਦਾਲ ਫੁਲਕਾ ਲੈਣਾ, ਸ਼ਾਹੀ ਪਨੀਰ ਨਾ ਲੈਣਾ, ਨਾ ਮੀਟ ਲੈਣਾ ਨਹੀਂ ਤੇ ਦਾਲ ਫੁਲਕਾ ਲਵਾਂਗੇ ਤੇ ਦਾਲ ਫੁਲਕੇ ਨਾਲ ਹੀ ਵੇਚ ਕੇ ਗਾਂ ਮਹਾਰਾਜ ਦੁੱਧ ਹੈ ਤੇ ਉਹਦੇ ਭਾਵੇਂ ਹੋਵੇ ਗਿਆਰਾਂ ਦਾ ਬਾਰਾਂ, ਆਪਾਂ ਦਸ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਠੀਕ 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 ਹੈ ਜੀ। ਹਾਂਜੀ, ਦਸ ਕਿਲੋ ਦੁੱਧ ਮੌਕੇ ਤੇ ਚਵਾ ਕੇ ਦੇਵਾਂਗੇ ਹੈ ਨਾ?
ਹਾਂ ਦਸ ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਜੀ।
ਬਾਕੀ ਝੋਟੀ ਬਹੁਤ ਜ਼ਿਆਦਾ ਸੋਹਣੀ ਸ਼ਕੀਨ ਆ, ਨਿੱਕੀ ਸਿੰਗੀ ਵੇਖੋ ਲੱਗੀ।
ਲਓ ਜੀ, ਆਹ ਲਓ ਜੀ ਦੋਸਤੋ, ਇਹਦੀ ਫੇਸ ਕੁਆਲਿਟੀ ਕਰੋ ਚੈੱਕ, ਕਰਮ ਵਾਲੀ ਪੂਰੀ ਜੈਡ ਬਲੈਕ।
ਹਾਂ ਬਾਕੀ ਵੱਡੀ ਝੋਟੀ ਆ।
ਹਾਂਜੀ, ਪੂਛ ਤੇ ਥੋੜੇ ਜਿਹੇ ਵਾਲ ਵਾਈਟ ਹੈ, ਬਾਕੀ ਦੋਸਤੋ ਪੂਰੀ ਜੈਡ ਬਲੈਕ, ਬਿਲਕੁਲ ਸਿੰਗਲ ਹੱਡੀ ਚ, ਬਰੀਕ ਚਮੜੀ ਦੀ, ਪਿੱਠ ਪੁੜੇ ਦੀ ਚੜਾਈ ਤੁਹਾਨੂੰ ਹਰ ਇੱਕ ਚੀਜ਼ ਚੈੱਕ ਵਿਖਾਊਂਗਾ ਵੀਡੀਓ ਦੇ ਵਿੱਚ।
ਹਾਂ
ਲਿਆਓ ਵੀਰ ਜੀ, ਤੋਰੀਏ ਨੀ। ਕੱਦਕਾਰ ਦੋਸਤੋ ਜਿਹੜਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਪੂਰਾ ਫੁੱਲ ਹੈਵੀ ਬੋਡੀ weight। ਲਓ ਜੀ, ਕਰ ਲਓ ਚੈੱਕ। ਆ ਲਓ ਜੀ। ਲਓ ਦੋਸਤੋ, ਅਡਰ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਤਿਆਰ ਕੀਤੀ ਹੈ। ਦਸ ਲੀਟਰ ਦੁੱਧ ਵੀਰ ਕਹਿੰਦਾ ਮੌਕੇ ਦਾ ਤਿਆਰ ਹੈ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਵੀ ਕਰ ਸਕਦਾ।
ਲਓ ਜੀ, ਕਰੋ ਚੈੱਕ ਜੀ।
ਕਰਦਾ ਲੰਮੀ।
ਹਾਂ, ਥੋੜੀ ਜਿਹੀ ਲੰਮੀ ਤੋਰ ਦੋ। ਆ ਲਓ ਜੀ ਦੋਸਤੋ, ਪਹਿਲਾਂ ਵੀ ਝੋਟੀ ਆਰਡਰ ਕੁਆਲਿਟੀ ਜਿਹੜੀ ਦੋਸਤੋ ਕਰਮਾਈ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਲਿਆ ਵੀਰ ਮੋੜ ਦਾ ਗਾੜੀ ਥਾਂ ਉਹੋ ਜਿਹਾ ਗਿੱਲਾ ਜਿਹਾ ਨਾ। ਲਓ ਜੀ, ਕਰੋ ਚੈੱਕ।
ਬਾਕੀ ਵੀਰ ਜੀ ਝੋਟੀ ਬਰੀਕੀ ਬੜੀ ਝੋਟੀ ਆ, ਆਏ ਲੱਪੇ ਜੇ ਲਾ ਗਈ ਆ ਗਏ ਆਪਣੇ ਕੋਲ
ਆ ਲਓ ਜੀ ਇਹਦੀ ਫੇਸ ਕੁਆਲਿਟੀ। ਹਾਂਜੀ, ਆ ਲਓ ਜੀ, ਕਰੋ ਚੈੱਕ ਦੋਸਤੋ। ਆਹ ਗਾਵਾਂ ਦੋਵੇਂ ਵੀਰ ਦੇ ਕੋਲੇ, ਗਾਵਾਂ ਦੋਵੇਂ ਸੇਲ ਹੋ ਗਈਆਂ, ਵੀਰਾਂ ਨੇ ਖਰੀਦ ਲਈਆਂ। ਆ ਵੀਰ ਆਏ ਬੈਠੇ।
ਪੁੱਛ ਲੈਣਾ ਮੈਂ ਤਰ੍ਹਾਂ ਵਾਹਵਾ ਦਿਨਾਂ ਬਾਅਦ।
ਲਓ ਜੀ, ਕਰੋ ਚੈੱਕ, ਇਹਦੀ ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ।
ਹਨਾ।
ਆਰਡਰ ਕੁਆਲਿਟੀ ਦੋਸਤੋ ਕਰਮਾਂ ਵਾਲੀ ਜਿਹੜੀ ਕੀਤੀ ਹੈ, ਬਹੁਤ ਸੋਹਣੀ ਤਿਆਰ ਕੀਤੀ ਹੈ। ਲਓ ਜੀ, ਕਰੋ ਚੈੱਕ ਮੇਰੇ ਵੀਰ। ਸੋਇਆ ਸੋਇਆ ਦੋਸਤੋ ਪਸ਼ੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਆ ਗਾੜ ਵੀ ਦੋਸਤੋ ਕਾਫੀ ਦਿਖਾਉਂਦੀ ਹੈ ਤੇ ਪਿਛਾੜਲੇ ਪਾਸੇ ਵੀ ਹਵਾਨਾ ਦੋਸਤੋ ਕਾਫੀ ਵਿਖਾਉਂਦੀ ਕਰਮਾਂ ਵਾਲੀ। ਲਓ ਜੀ, ਚੈੱਕ ਕਰ ਲਓ।
ਬਾਕੀ ਵੀਰ ਜੀ ਮੈਂ ਠੰਡੀ ਧੀਰੀ ਆ ਹੈ, ਚਵਾਈ ਵੇਖੋ ਲੱਗੀ ਨੂੰ,
ਲਓ ਜੀ, ਆ ਲਓ ਜੀ, ਬਿਨਾਂ ਬੱਚੇ ਤੋਂ ਜੀ। ਲਓ ਜੀ, ਕਰ ਲਓ ਚੈੱਕ। ਲਓ ਜੀ, ਕਰ ਲਓ ਚੈੱਕ।
ਐ ਚਵਾਈ ਬਹੁਤ ਵਧੀਆ ਲੱਗੀ ਮੈਨੂੰ।
ਠੀਕ ਹੈ ਜੀ, ਬਿਲਕੁਲ ਦੋਸਤੋ ਸੀਲ ਸਲੱਗ ਤੁਸੀਂ ਚੈੱਕ ਕਰ ਲਈ, ਬੱਚੇ ਤੋਂ ਬਿਨਾਂ ਵੀਰ ਨੇ ਧਾਰਾਂ ਮਾਰਤੀਆਂ। ਤੇ ਵੀਰੇ ਇਹਦਾ ਮੁੱਲ ਕੀ ਕਰਨਾ
ਮੁੱਲ ਵੀਰ ਜੀ ਦੇ ਲੈਣ ਵਾਲਾ ਕਰ ਦਈਏ।
ਦੇਣ ਲੈਣ ਵਾਲੇ?
ਮੁੱਲ ਵੀਰ ਜੀ ਉਸ ਤਰ੍ਹਾਂ ਦੇ ਬਾਹਰ ਇਹੋ ਜਿਹੀ ਝੋਟੀ ਦਾ ਡੇਢ ਵੀ ਕਰੀ ਜਾਂਦੇ, ਚਾਲੀ ਵੀ ਕਰੀ ਜਾਂਦੇ, ਆਪਾਂ ਇੱਕ ਵੀ ਮੁੱਲ ਕਰਨੇ ਦਾ
ਹਾਂਜੀ ਹਾਂਜੀ, ਛੋਟ ਕਿੰਨੀ ਕੁ ਹੋ ਗਈ?
ਛੋੜ ਇੱਕ ਪੰਦਰਾਂ ਹੀ ਦੇ ਦਾਂਗੇ
ਪੰਜ ਹੀ ਕਰਨੀ,
ਜੋ ਬਾਕੀ ਤੁਸੀਂ ਦੱਸ ਦਿਓ। ਹਾਂ ਚੱਲ ਦੋ ਕਰ ਦਿਓ ਤੇਰਾਂ ਜੀ।
ਦੋ ਹੋਰ ਕਰ ਦਈਏ, ਹੋ ਗਈ ਤੇਰਾਂ ਦੀ। ਇੱਕ ਲੱਖ ਤੇਰਾਂ ਹਜ਼ਾਰ ਰੁਪਏ।
ਜੇ ਵੀਰ ਕੋਈ ਦੂਰੋਂ ਆਊਗਾ, ਮੰਨ ਲਾ ਦੂਰੋਂ ਆਈ ਜਾ ਕੇ ਇਹਦਾ ਪਹਿਲਾ ਫੋਨ ਆ ਗਿਆ ਜੀ ਨਾਲ ਹੀ, ਉਹਨੂੰ ਹੋਰ ਹਜ਼ਾਰ ਛੋੜ ਕਰ ਦਾਂਗੇ।
ਹਾਂਜੀ, ਇੱਕ ਹਜ਼ਾਰ ਹੋਰ ਬਾਰਾਂ ਹਜ਼ਾਰ ਦੀ ਹੋ ਗਈ, ਇੱਕ ਲੱਖ ਬਾਰਾਂ ਹਜ਼ਾਰ ਰੁਪਏ।
ਹਾਂ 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 ਬਾਕੀ ਚਲੋ ਦੂਰ ਵਾਲਾ ਵੀਰ ਆਵੇ, ਕੋਈ ਦੂਰ ਵਾਲਾ ਵੀਰ ਆਵੇ, ਉਹਨੂੰ ਇੱਕ ਬਾਰਾਂ ਜੇ ਪਹੁੰਚ ਕਰ ਦਾਂਗੇ।
ਲਓ ਜੀ, ਛੋਟਾ ਖੁੱਲੀਆਂ ਵੀਰ ਕਰਦਾ ਵੈਸੇ ਦਲੇਰ ਆ ਪੂਰਾ। ਹੂੰ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਜੇ ਪਹੁੰਚ ਕਰ ਦਾਂਗੇ।
ਹਾਂ ਇੱਕ ਇੱਕ ਬਾਰਾਂ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹਾਂ
ਲਓ ਦੋਸਤੋ, ਕੋਈ ਵੀਰ ਦੂਰੋਂ ਆਉਂਦਾ ਵਾ, ਜਿਵੇਂ ਮਾਲਵੇ ਤੋਂ ਜਾਂ ਕੋਈ ਪਾਸੋਂ ਤਰਨਤਾਰਨ ਜ਼ਿਲ੍ਹੇ ਤੋਂ ਪਾਸੋਂ, ਤੇ ਸੌ ਆਪਣਾ ਵੀਰ ਕਹਿੰਦਾ ਵੀ ਮੈਂ ਪਹੁੰਚ ਕਰ ਦੂੰਗਾ ਬਾਰਾਂ ਇੱਕ ਲੱਖ ਬਾਰਾਂ ਹਜ਼ਾਰ ਦੇ ਵਿੱਚ। ਵੈਸੇ ਮੁੱਲ ਦੋਸਤੋ ਵੀਰ ਨੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਕੀਤਾ ਵਾ। ਮੁੱਲ ਦੋਸਤੋ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੈ, ਇੱਕ ਲੱਖ ਬਾਰਾਂ ਹਜ਼ਾਰ ਚ ਤੁਹਾਡਾ ਥੋੜਾ ਬੜਾ ਮਾਨਤਾਨ ਹਲਕਾ ਫੁਲਕਾ ਜ਼ਰੂਰ ਹੋਊਗਾ। ਬੱਚਾ ਵੀ ਦੋਸਤੋ ਨਾਲ ਕੱਟੀ ਸੋਹਣੀ ਹੈ।
ਕੱਟੀ ਮਗਰ ਬਹੁਤ ਵਧੀਆ।
ਹਾਂਜੀ, ਜੇ ਕੋਈ ਵੀਰ ਦੋਸਤੋ ਚੰਗੀ ਪਾਲ ਲੂਗਾ ਰੀਹ ਨਾਲ ਤੇ ਕੱਟੀ ਦੋਸਤੋ ਡੇਢ ਕੁ ਸਾਲ ਦੇ ਵਿੱਚ ਮੱਝ ਬਣ ਜਾਂਦੀ ਹੈ।
ਬਾਕੀ ਵਿੱਚ ਮੁੱਲ ਆਪਾਂ ਕਰਨਾ ਕਰਦੇ ਦੇ ਲੈਣ ਵਾਲਾ ਹੀ, ਤੇ ਬਾਕੀ ਆਪਾਂ ਗਿਫਟ ਵਾਲੀ ਗੱਲ ਆ।
ਹਾਂਜੀ ਹਾਂਜੀ
ਹੁਣ ਗਾਵਾਂ ਸਾਹੀਵਾਲ ਦੇ ਇੱਕ ਜਰਸੀ, ਉਹ ਗਰਮੀ ਦਾ ਗਿਫਟ ਹੀ, ਉਹ ਵੀਰ ਆਏ ਆ ਤੇ ਅਜੇ ਪਹਿਲਾਂ ਹੀ ਮੁੱਲ ਲਿਆ ਕੇ ਪਿਆ ਪਹਿਲੇ ਵੀਰ ਮਾਂ ਚੱਲ ਲੈ ਜਾਓ ਕੋਈ ਨੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ
ਠੀਕ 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 ਹੈ। ਲਓ ਜੀ ਦੋਸਤੋ, ਮੱਝ ਤੁਹਾਨੂੰ ਇੱਕ ਵਿਖਾਈ ਸੂਈ ਸਵਾਈ, ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਹੋ।
ਦੋ ਟਾਈਮ ਤਸੱਲੀ ਕਰੇ ਹੋਏ ਆਪਦੀ।
ਹਾਂਜੀ, ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਸਾਹਿਬ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ ਪਝੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।
ਹਾਂਜੀ।